ਆਪਣੇ ਅਹੁਦੇ ਤੋਂ ਮੈਂ ਅਸਤੀਫਾ ਦੇ ਰਿਹਾ ਹਾਂ ਔਰ ਬਿਆਨਬਾਜ਼ੀ ਵੀ ਇੰਨੀ ਘਟੀਆ ਪੱਧਰ ਦੀ ਹੈ, ਅਸੀਂ ਉਹ ਬਰਦਾਸ਼ਤ ਨਹੀਂ ਕਰ ਸਕਦੇ। ਮੈਨੂੰ ਨਹੀਂ ਲੱਗਦਾ ਕਿ ਇਹ ਬੰਦਾ ਜਿਹੜਾ ਪ੍ਰਧਾਨ ਬਣਨ ਦੇ ਕਾਬਲ ਹੈਗਾ ਜਾਂ ਪ੍ਰਧਾਨਗੀ 'ਤੇ ਰਹਿਣ ਦੇ ਕਾਬਲ ਹੈਗਾ। ਪਹਿਲਾਂ ਤਾਂ ਮੈਂ ਸਾਰੇ ਜਿਹੜੇ ਪ੍ਰੈਸ ਵਾਲੇ ਭਰਾ ਜਿਹੜੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦਾ। ਮੈਂ Gurjit Singh Kahlon ਐਡਵੋਕੇਟ, ਮੈਂ ਕਾਂਗਰਸ ਲੀਗਲ ਸੈੱਲ, ਆਰਟੀਆਈ ਸੈੱਲ ਤੇ ਹਿਊਮਨ ਰਾਈਟ ਸੈੱਲ ਦਾ ਜ਼ਿਲ੍ਹਾ ਪ੍ਰਧਾਨ ਹਾਂ। ਪਹਿਲਾਂ ਤਾਂ ਮੈਂ ਆਪਣੇ ਅਹੁਦੇ ਤੋਂ ਮੈਂ ਅਸਤੀਫਾ ਦੇ ਰਿਹਾ ਹਾਂ। ਅਸਤੀਫੇ ਦਾ ਕਾਰਨ ਪੰਜਾਬ ਪ੍ਰਦੇਸ਼ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਜਿਹੜਾ Amarinder Singh Raja Warring ਹੈ, ਕਿਉਂਕਿ Amarinder Singh Raja Warring ਨੇ ਜੋ ਕੁਝ ਵੀ ਤਰਨਤਾਰਨ ਦੀ ਜਿਮਨੀ ਚੋਣ ਦੌਰਾਨ ਜਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਕਰ ਰਿਹਾ ਔਰ ਬਿਆਨਬਾਜ਼ੀ ਵੀ ਇੰਨੀ ਘਟੀਆ ਪੱਧਰ ਦੀ ਹੈ, ਅਸੀਂ ਉਹ ਬਰਦਾਸ਼ਤ ਨਹੀਂ ਕਰ ਸਕਦੇ। ਜੇ ਅਸੀਂ ਗਲਤ ਨੂੰ ਗਲਤ ਨਹੀਂ ਕਵਾਂਗੇ ਤੇ ਫਿਰ ਸਮਝ ਲਈਏ ਵੀ ਸਾਡੇ ਜ਼ਮੀਰ ਜਿਹੜੇ ਆ ਮਰ ਚੁੱਕੇ ਨੇ। ਮੇਰੇ ਨਾਲ ਆ ਮਲੂਕ ਚੰਦ ਜੀ ਬੈਠੇ ਨੇ। ਇਹ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਜਿਹੜੇ ਸੀਗੇ ਸਾਡੇ ਭਾਰਤ ਦੇ, ਉਹਨਾਂ ਦੇ ਭਰਾ ਲੱਗਦੇ ਨੇ। ਬਾਕੀ ਵੀ ਜਿਹੜਾ ਬਾਲਮੀਕ ਭਾਈਚਾਰਾ ਵੀ ਸਾਰਾ ਨਾਲ ਮੇਰੇ ਬੈਠਾ ਇੱਥੇ, ਕਿਉਂਕਿ Raja Warring ਨੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਤਰੀਕਾ ਉਹਦਾ ਗੱਲਬਾਤ ਕਰਨ ਦਾ ਸੀ, ਉਹਦੇ ਵਿੱਚ ਇੰਨਾ ਹੰਕਾਰ, ਇੰਨੀ ਮੈਂ, ਉਹਨੇ ਜਿਸ ਤਰ੍ਹਾਂ ਸੰਬੋਧਨ ਕੀਤਾ ਵੀ ਤੂੰ ਕਮ ਸੇ ਕਮ ਇਹ ਸਾਰੇ ਜਿਨ੍ਹਾਂ ਬਾਰੇ ਵੀ ਮੈਂ ਤੁਹਾਨੂੰ ਦੱਸਣ ਲੱਗਾ, ਸਰਦਾਰ ਬੂਟਾ ਸਿੰਘ ਜੀ ਸਰਦਾਰ ਸਰਦਾਰ ਲਾ ਸਕਦਾ ਸੀ ਨਾਲ ਉਹ, ਫਿਰ ਇਹਦਾ ਰੰਗ ਦਾ ਜ਼ਿਕਰ ਕੀਤਾ, ਫਿਰ ਮਜ਼੍ਹਬੀ ਸਿੰਘ ਦਾ ਜ਼ਿਕਰ ਕੀਤਾ। ਇੱਥੇ ਦੇਖੋ ਤੁਸੀਂ, ਇਹਨੇ ਸਿੱਧਾ ਸਿੱਧਾ, ਮੈਂ ਤਰਨਤਾਰਨ ਵੀ ਚੱਕਰ ਲਾ ਕੇ ਆਇਆ ਸਾਰਾ, ਮੈਂ ਘੁੰਮ ਕੇ ਆਇਆ, ਇਹਨੇ ਇੰਨਾ ਕੁ ਨੁਕਸਾਨ ਕਰ ਦਿੱਤਾ ਕਾਂਗਰਸ ਪਾਰਟੀ ਦਾ ਕਿ ਤਰਨਤਾਰਨ ਦੇ ਵਿੱਚ ਮਜ਼੍ਹਬੀ ਸਿੰਘ ਕਾਫੀ ਤਾਦਾਦ ਵਿੱਚ ਹਨ ਅਤੇ ਮਜ਼੍ਹਬੀ ਸਿੰਘ ਜਿਹੜੇ ਆ ਉਹਨਾਂ ਦਾ ਸਿੱਖ ਇਤਿਹਾਸ ਵਿੱਚ ਅਸੀਂ ਬੜਾ ਉਹਨਾਂ ਨੂੰ ਮੰਨਦੇ ਹਾਂ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉਹਨਾਂ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ ਤੇ ਭਾਈ ਜੈਤਾ ਜੀ ਬਾਅਦ 'ਚ ਜਿਨ੍ਹਾਂ ਨੂੰ ਭਾਈ ਜੀਵਨ ਸਿੰਘ ਜੀ ਦਾ ਨਾਮ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਉਹ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਕਿਹਾ ਸੀ, "ਰੰਗਰੇਟਾ ਗੁਰੂ ਕਾ ਬੇਟਾ।"
ਤੇ ਇਸ ਕਰਕੇ ਇਹਨੇ ਸਿੱਧਾ ਸਿੱਧਾ ਜਿਹੜਾ ਇੱਕ ਤਾਂ ਮਜ਼੍ਹਬੀ ਸਿੰਘਾਂ ਦਾ ਇਹਨੇ ਅਪਮਾਨ ਕੀਤਾ ਅਤੇ ਉਹ ਭਾਈ ਜੀਵਨ ਸਿੰਘ ਜਿਹੜੇ ਆ, ਖਾਲਸਾ ਫੌਜ ਦੇ ਜਰਨਲ ਵੀ ਜਿਹੜੇ ਆ ਜਰਨੈਲ ਬਣਾਏ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਇਸ ਤੋਂ ਇਲਾਵਾ ਜਿਹੜਾ ਸਰਦਾਰ ਬੂਟਾ ਸਿੰਘ ਜੀ ਬਾਰੇ ਤੇ ਬੋਲਿਆ ਹੀ ਬੋਲਿਆ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਸਾਡੇ ਬੜੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਨੂੰ ਵੀ ਕਿਸ ਤਰੀਕੇ ਨਾਲ ਉਹਨੇ ਸੰਬੋਧਨ ਕੀਤਾ। ਇੱਕ ਮਨਮੋਹਨ ਸਿੰਘ ਸੀ, ਅਸੀਂ ਉਹਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ। ਉਹ ਕੋਈ ਸ਼ਰਮ ਨਾਂ ਦੀ ਕੋਈ ਚੀਜ਼ ਹੈ ਵੀ ਇੱਕ ਸਤਿਕਾਰਯੋਗ ਤੂੰ ਸਰਦਾਰ ਮਨਮੋਹਨ ਸਿੰਘ ਜੀ ਕਹਿ ਸਕਦਾ ਸੀ। ਗਿਆਨੀ ਜੈਲ ਸਿੰਘ ਜਿਹੜੇ ਸਾਡੇ ਰਾਸ਼ਟਰਪਤੀ ਹੋਏ ਆ, ਉਹਨਾਂ ਨੂੰ ਵੀ ਕਿੱਦਾਂ ਉਹਦਾ ਨਾਂ ਲੈ ਕੇ ਬੋਲਦਾ ਪਿਆ। ਮੈਨੂੰ ਨਹੀਂ ਲੱਗਦਾ ਕਿ ਇਹ ਬੰਦਾ ਜਿਹੜਾ ਪ੍ਰਧਾਨ ਬਣਨ ਦੇ ਕਾਬਲ ਹੈਗਾ ਜਾਂ ਪ੍ਰਧਾਨਗੀ ਤੇ ਰਹਿਣ ਦੇ ਕਾਬਲ ਹੈਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਤਰਨਤਾਰਨ ਦੀ ਸੀਟ ਜਿਹੜੀ ਹੈ, ਪੰਥਕ ਸੀਟ ਹੈ। ਭਾਈ ਅਮਰਪਾਲ ਸਿੰਘ ਨੂੰ ਜੇਲ੍ਹ 'ਚ ਬੈਠੇ ਆ ਜਿਹੜਾ ਤਰਨਤਾਰਨ ਵਾਲਿਆਂ ਨੇ ਲੋਕ ਸਭਾ ਤੋਂ ਐਮਪੀ ਬਣਾ ਦਿੱਤਾ ਸੀ। ਹੁਣ ਉੱਥੋਂ ਸਾਰੀਆਂ ਪਾਰਟੀਆਂ ਇਲੈਕਸ਼ਨ ਲੜ ਰਹੀ ਹੈ, ਬੀਜੇਪੀ ਵੀ ਲੜ ਰਹੀ ਹੈ, ਸਾਰੇ ਲੀਡਰ ਜਾ ਰਹੇ ਨੇ। ਪਰ ਤੁਸੀਂ ਦੇਖਿਆ ਹੋਣਾ ਕਿ ਇਹਨੇ ਪਹਿਲੇ ਦਿਨ ਜਿਹੜਾ ਜਦੋਂ ਇਹਨੇ ਲੈਕਚਰ ਕੀ ਦਿੱਤਾ ਕਿ ਤਰਨਤਾਰਨ ਵਾਲਿਓ, ਤੁਸੀਂ ਵੋਟ ਪਾ ਕੇ ਖਾਲਿਸਤਾਨ ਬਣਾਉਣਾ ਕਿ ਹਿੰਦੁਸਤਾਨ ਬਣਾਉਣਾ। ਇਹ ਜਿਹੜੀਆਂ ਗੱਲਾਂ ਕਰਨ ਵਾਲੀਆਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ। ਹੁਣ ਮੰਨ ਲਓ ਕੱਲ੍ਹ ਨੂੰ ਮਨਦੀਪ ਸਿੰਘ ਜਿਹੜਾ ਉਹ ਕੱਲ੍ਹ ਨੂੰ ਮੰਨ ਲਓ ਉਸ ਚੋਣ ਜਿੱਤ ਜਾਂਦਾ, ਤਰਨਤਾਰਨ ਦੇ ਲੋਕ ਜਿਹੜੇ ਆ, ਉਹ ਜਿਹੜੇ ਵਾਰਸ ਪੰਜਾਬ ਦੇ ਜਿਹੜੇ ਖੜ੍ਹੇ ਆ, ਮੰਨ ਲਓ ਚੋਣ ਜਿੱਤ ਜਾਂਦਾ ਤੇ ਤਰਨਤਾਰਨ ਦੇ ਲੋਕਾਂ ਨੇ ਖਾਲਿਸਤਾਨ ਬਣਾ ਦਿੱਤਾ। ਇਸ ਕਰਕੇ ਜਿਹੜਾ ਨਾ ਇਹਨੇ ਜਿਹੜੀ ਵੀ ਜੋ ਵੀ ਇਹ ਕਰ ਰਿਹਾ, ਕੱਲ੍ਹ ਮੈਂ ਦੇਖ ਰਿਹਾ ਸੀ ਉਹ ਛੋਟੇ ਛੋਟੇ ਸਰਦਾਰ ਬੱਚੇ ਉਹਨਾਂ ਦੇ ਜੂੜਿਆਂ 'ਤੇ ਹੱਥ ਰੱਖ ਕੇ ਕਰਦਾ ਪਿਆ ਸੀ। ਇਹ ਪ੍ਰਧਾਨ ਬਣਦਾ, ਪ੍ਰਧਾਨ ਜਿਹੜਾ ਹੈ ਕੋਈ ਬੰਦੇ ਦੇ ਥੋੜ੍ਹੀ ਬਹੁਤੀ ਉਹ ਲਿਆਕਤ ਤਾਂ ਚਾਹੀਦੀ ਹੈ ਨਾ, ਬੋਲਣ ਦਾ ਤਰੀਕਾ ਤਾਂ ਚਾਹੀਦਾ। ਤੂੰ ਤਾਂ ਬੋਲਦਾ ਹੀ ਬੜਾ ਗਲਤ ਹੈ। ਮੈਂ ਕਈ ਜਿਹੜੇ ਲੋਕਲ ਲੀਡਰ ਜਿਹੜੇ ਆ, ਜਿਹੜੇ ਜਲੰਧਰ ਦੇ ਵੀ ਆ, ਮੈਂ ਪੰਜਾਬ ਦੇ ਨਾਲ ਵੀ ਸੰਪਰਕ ਕੀਤਾ ਵੀ ਇਹਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਓ, ਇਹਨੂੰ ਲਾਹੋ ਇੱਥੋਂ, ਇਹਨੂੰ ਪ੍ਰਧਾਨਗੀ ਤੋਂ ਲਾਹੋ ਇਹਨੂੰ। ਪਰ ਸਾਰੇ ਡਰਦੇ ਆ ਜੀ ਪੰਜਾਬ ਪ੍ਰਧਾਨ ਨਾਲ ਕਿਹੜਾ ਪੰਗਾ ਲਏਗਾ। ਪਰ ਜੇ ਗਲਤ ਨੂੰ ਅਸੀਂ ਗਲਤ ਨਹੀਂ ਕਹਿਣਾ ਤੇ ਇਹ ਅਸੀਂ ਤਾਂ ਘੱਟ ਤੋਂ ਘੱਟ ਅਸੀਂ ਤਾਂ ਗਲਤ ਨੂੰ ਗਲਤ ਜ਼ਰੂਰ ਕਵਾਂਗੇ। ਇਹਨੇ ਜੋ ਕੁਝ ਵੀ ਕੀਤਾ ਆ, ਇਹਨੇ ਜਾਣ ਬੁੱਝ ਕੇ, ਮੈਨੂੰ ਤਾਂ ਇਹ ਵੀ ਲੱਗਦਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹਨੇ ਸਿੱਧਾ ਸਿੱਧਾ ਜਿਹੜਾ ਆ, ਜਿਹੜੀ ਆ ਆਮ ਆਦਮੀ ਪਾਰਟੀ ਨੂੰ ਇਹਨੇ, ਮੈਨੂੰ ਤਾਂ ਲੱਗਦਾ ਉਹਨਾਂ ਨਾਲ ਰਲਿਆ ਹੈ, ਕਿਉਂਕਿ ਜਿਹੜੀ ਇਹਨੇ ਬੋਲੀ ਬੋਲੀ ਆ ਜਾਂ ਜਿਸ ਤਰ੍ਹਾਂ ਬੋਲਿਆ, ਸਿੱਧਾ ਨੁਕਸਾਨ ਇਹਨੇ, ਮੈਂ ਉਸ ਤਰਨਤਾਰਨ ਜਾ ਕੇ ਆਇਆ, ਸਿੱਧਾ ਨੁਕਸਾਨ ਇਹਨੇ ਕਾਂਗਰਸ ਪਾਰਟੀ ਦਾ ਕੀਤਾ। ਇਹ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪਤਾ ਲੱਗ ਜਾਣਾ, ਜਦੋਂ ਤੁਸੀਂ ਉੱਥੋਂ ਜਦੋਂ ਰਿਜ਼ਲਟ ਆਏਗਾ ਨਾ ਤਰਨਤਾਰਨ ਦੀ ਜਿਹੜੀ ਹੈ ਜ਼ਿਮਨੀ ਚੋਣ ਦਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਕਿੰਨਾ ਕੁ ਨੁਕਸਾਨ ਕਰ ਚੁੱਕਾ। ਇਸ ਕਰਕੇ ਜਿਹੜਾ ਮੈਂ ਜਿਹੜਾ ਇੱਕ ਇਹ ਜਿਹੜੀ ਆ, ਇਸ ਕਰਕੇ ਮੈਂ ਜਿਹੜਾ ਜੋ ਕੁਝ ਵੀ ਇਹਨੇ ਜਿਹੜਾ ਕਿਹਾ ਆ, ਇਸ ਕਰਕੇ ਮੈਂ ਜਿਹੜਾ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਿਹਾ।
ਕਾਹਲੋਂ ਸਾਹਿਬ, ਚਰਨਜੀਤ ਸਿੰਘ ਚੰਨੀ, ਉਹ ਵੀ ਜਿਸ ਸਮਾਜ ਤੋਂ ਆਉਂਦੇ ਨੇ, ਉਹਨਾਂ ਦਾ ਟੇਕ ਕੀ ਹੈ ਇਸ ਚੀਜ਼ ਨੂੰ ਸਾਰੇ ਨੂੰ ਲੈ ਕੇ? ਸਮਾਜ ਵੀ ਤੁਹਾਡੇ ਨਾਲ ਬੈਠਾ, ਤੁਸੀਂ ਜ਼ਿਕਰ ਕੀਤਾ ਹੈ ਉਹਨਾਂ ਦਾ ਕਿ ਇਹਨਾਂ ਦਾ ਓਵਰਆਲ ਟੇਕ ਕੀ ਹੈ? ਇੱਕ ਤਾਂ ਤੁਸੀਂ ਗੱਲ ਆਖੀ ਹੈ ਕਿ ਉਹ ਪ੍ਰਧਾਨ ਹੈ, ਇਸ ਕਰਕੇ ਉਹਦੇ ਬਾਰੇ ਕੁਝ ਬੋਲਦੇ ਨਹੀਂ। ਓਵਰਆਲ ਪਾਰਟੀ ਦਾ ਟੇਕ ਕੀ ਹੈ? ਕਿਉਂਕਿ ਡਿਸਕਸ ਤਾਂ ਤੁਸੀਂ ਕੀਤਾ ਹੋਏਗਾ ਕਿ ਮੈਂ ਅਸਤੀਫਾ ਦੇ ਦੇਣਾ ਹੈ ਕਿ ਜੇ ਤੱਕ ਤੁਸੀਂ ਕਾਰਵਾਈ ਨਹੀਂ ਕੀਤੀ।
ਦੇਖੋ, ਮੇਰੀ ਸਾਰਿਆਂ ਨਾਲ ਗੱਲ ਹੋਈ ਹੈ, ਦੁਖੀ ਸਾਰੇ ਹੀ ਹੈ। ਹੁਣ ਕੀ ਹੈ ਕਿ ਇੱਕ ਤਾਂ ਜਿਹੜੀ ਹੈ ਬਿਹਾਰ 'ਚ ਇਲੈਕਸ਼ਨ ਹੋ ਰਹੀ ਹੈ, ਇਹਨੂੰ ਜਿਹੜਾ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹ ਪ੍ਰਧਾਨਗੀ ਬਹੁਤਾ ਚਿਰ ਦੀ ਰਹਿਣੀ ਨਹੀਂ, ਕਿਉਂਕਿ ਹਰ ਬੰਦਾ ਜਿਹੜਾ ਦਰਦ ਰੱਖਦਾ। ਇੱਕ ਪਾਸੇ ਆਪਾਂ ਕਾਂਗਰਸ ਪਾਰਟੀ ਜਿਹੜੀ ਇੱਕ ਸੈਕੂਲਰ ਪਾਰਟੀ ਕਹਿੰਦੇ ਅਸੀਂ ਵੀ ਇਹ ਧਰਮ ਨਿਰਪੱਖ ਪਾਰਟੀ ਹੈ, ਠੀਕ ਹੈ ਜੀ, ਤੇ ਇੱਕ ਪਾਸੇ ਜਿਹੜਾ ਇਹਦਾ ਪ੍ਰਧਾਨ ਜਿਹੜਾ ਹੈ ਉਹ ਇੱਦਾਂ ਦੀ ਜਿਹੜੀ ਆ ਉਹਦੀ ਜਿਹੜੀਆਂ ਇੱਦਾਂ ਦੇ ਜਿਹੜੇ ਭਾਸ਼ਣ ਦੇ ਰਿਹਾ ਹੈ, ਦਲਿਤ ਸਮਾਜ ਨੂੰ ਟਾਰਗੇਟ ਕਰ ਰਿਹਾ ਹੈ। ਇੱਥੇ ਜਿਹੜੇ ਭਾਈ ਜੀਵਨ ਸਿੰਘ ਦਾ ਜ਼ਿਕਰ ਕੀਤਾ, ਇਹ ਜਿਹੜੇ ਆ ਇਹਨਾਂ ਦਾ ਜਨਮ ਜਿਹੜਾ ਆ ਬਿਹਾਰ ਦਾ ਆ ਤੇ ਬਿਹਾਰ 'ਚ ਵੀ ਇਲੈਕਸ਼ਨ ਹੋ ਰਹੀ ਹੈ। ਇਹ ਜਿਹੜਾ ਸਿੱਧਾ ਸਿੱਧਾ ਜੋ ਮੈਨੂੰ ਲੱਗਦਾ, ਇਹ ਸਿੱਧਾ ਸਿੱਧਾ ਜਿਹੜਾ ਆ ਇਹਨੇ ਕਾਂਗਰਸ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਆ। ਤੁਸੀਂ ਸਾਰੇ ਸੂਝਵਾਨ ਆ, ਤੁਹਾਨੂੰ ਵੀ ਪਤਾ, ਤੁਹਾਨੂੰ ਪਤਾ ਲੱਗਦਾ ਹੀ ਹੋਏਗਾ ਵੀ ਕਿੱਦਾਂ ਜਿਹੜਾ ਜਿਹਨੂੰ ਮਰਜ਼ੀ ਪੁੱਛ ਲਓ। ਮੈਂ ਆਪਣੇ ਜਿਹੜੇ ਆ ਆਪਣੀ ਵਕੀਲ ਭਾਈਚਾਰੇ ਨਾਲ ਵੀ ਮੈਂ ਡਿਸਕਸ ਕੀਤਾ, ਉਹਨਾਂ ਨੇ ਵੀ ਕਿਹਾ ਵੀ ਇਹ ਜਾਣ ਕੇ ਜਿਹੜਾ ਇਹ ਬਿਆਨ ਜਿਹੜੇ ਨਾ, ਜੋ ਮੈਨੂੰ ਲੱਗਦਾ ਇਹ ਜਾਣ ਬੁੱਝ ਕੇ ਜਿਹੜੇ ਦਿੱਤੇ ਗਏ ਆ ਜਾਂ ਇਹ ਕੋਲ ਦਵਾਏ ਗਏ ਆ ਕਿ ਇੱਕ ਤੇ ਜਿਹੜੀ ਆ ਤੁਹਾਨੂੰ ਪਤਾ ਕਿ ਜਿਹੜਾ ਤਰਨਤਾਰਨ ਦੇ ਵਿੱਚ ਜਿਹੜੀ ਹੈ ਮਜ਼੍ਹਬੀ ਸਿੰਘਾਂ ਦੀ ਬਹੁਤ ਜ਼ਿਆਦਾ ਵੋਟਾਂ ਆ, ਉੱਥੇ ਦਲਿਤ ਸਮਾਜ ਦੀ ਬਹੁਤ ਵੋਟ ਆ। ਸਿੱਧਾ ਇਹਨੇ ਜਿਹੜਾ ਡੈਂਟ ਪਾਇਆ, ਜਿਹੜਾ ਉਸੇ ਵੋਟ ਨੂੰ ਡੈਂਟ ਪਾਇਆ। ਫਿਰ ਇਹਨੇ ਜਿਹੜਾ ਆ ਖਾਲਿਸਤਾਨ ਦਾ ਮੁੱਦਾ ਉਠਾ ਕੇ ਪੰਥਕ ਹਲਕਾ ਆ, ਉੱਥੇ ਵੀ ਇਹਨੇ ਡੈਂਟ ਪਾਇਆ ਜਿਹੜਾ ਵੋਟ ਨੂੰ। ਇਸ ਕਰਕੇ ਜਿਹੜਾ ਇਹ ਜਲਦੀ ਜਿਹੜਾ ਤੁਹਾਨੂੰ ਖਬਰ ਮਿਲ ਜਾਏਗੀ, ਮੈਨੂੰ ਲੱਗਦਾ ਇਲੈਕਸ਼ਨ ਤੋਂ ਬਾਅਦ ਇਹ ਪ੍ਰਧਾਨਗੀ ਤੇ ਜਿਹੜਾ ਮੈਨੂੰ ਤਾਂ ਲੱਗਦਾ ਇਹਨੂੰ ਲਾਹੁਣਾ ਹੀ ਪੈਣਾ। ਇੱਕ ਪਾਸੇ ਅਸੀਂ ਜਿਹੜੇ ਇੰਡੀਆ ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਆਪਾਂ ਦਲਿਤ ਪ੍ਰਧਾਨ ਬਣਾਇਆ, ਤੇ ਤੁਹਾਡਾ ਜਿਹੜਾ ਪੰਜਾਬ ਦਾ ਪ੍ਰਧਾਨ ਜਿਹੜਾ ਆ ਇਹੋ ਜਿਹੀ ਬਕਵਾਸ ਕਰ ਰਿਹਾ। ਇਹ ਜਿਹੜੀ ਆ ਅਸੀਂ ਤਾਂ ਘੱਟ ਤੋਂ ਘੱਟ ਅਸੀਂ ਤਾਂ ਨਹੀਂ ਸਹਿਣ ਕਰ ਸਕਦੇ, ਨਾ ਹੀ ਇਹੋ ਜਿਹੇ ਪ੍ਰਧਾਨ ਦੇ ਥੱਲੇ ਅਸੀਂ ਕੋਈ ਕੰਮ ਕਰ ਸਕਦੇ ਹਾਂ।
ਸਵਾਲ ਉੱਥੇ ਦਾ ਉੱਥੇ ਖੜਾ, ਚੰਨੀ ਸਾਹਿਬ ਦਾ ਜ਼ਿਕਰ ਨਹੀਂ ਕਰਦੇ ਪਏ।
ਚੰਨੀ ਸਾਹਿਬ ਦੇਖੋ,
ਸਾਬਕਾ ਜਿਹੜੇ ਨੇ ਕਿ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਦਾ ਕੀ ਟੇਕ ਆ, ਉਹ ਦੱਸੋ।
ਚੰਨੀ ਸਾਹਿਬ ਨੇ ਦੇਖੋ, ਚੰਨੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਉਹਨਾਂ ਨੇ ਫਿਰ ਆਪਣਾ ਜਿਹੜਾ ਨਾ ਪੋਲਿਟਿਕਸ ਵਾਲੀ ਗੱਲ ਕੀਤੀ, ਮੈਂ ਸਾਫ਼ ਜਿਹੀ ਗੱਲ ਕਰਦਾ, ਉਹਨਾਂ ਨੇ ਗੱਲਾਂ ਗੱਲਾਂ 'ਚ ਕਹਿ ਦਿੱਤਾ ਸੀ ਵੀ ਜਿਹੜਾ ਅੜੇ ਸੋ ਝੜੇ ਤੇ ਜਿਹੜਾ
ਡੈਮੇਜ ਕੰਟਰੋਲ 'ਚ ਲੱਗੀ ਹੈ ਸਾਰੀ ਕਾਂਗਰਸ ਇਸ
ਨਹੀਂ, ਉਹ ਲੱਗਣਾ ਪੈਣਾ ਉਹਨਾਂ ਨੂੰ, ਕਿਉਂਕਿ ਦੇਖੋ ਨੁਕਸਾਨ ਜਿੰਨਾ ਅਸੀਂ ਆਪਣੇ ਆਪ ਨੂੰ ਦਲਿਤ ਸਮਾਜ ਨਾਲ ਕਹਿੰਦੇ ਅਸੀਂ ਜੋੜ ਕੇ ਚੱਲਦੇ ਹਾਂ, ਤੇ ਜਿੰਨਾ ਉਹ ਨੁਕਸਾਨ ਕਰ ਗਿਆ ਉਹਦਾ ਡੈਮੇਜ ਕੰਟਰੋਲ ਤੇ ਕਰਨਾ ਹੀ ਪੈਣਾ। ਤੇ ਮੈਨੂੰ ਇਹ ਵੀ ਲੱਗਦਾ ਵੀ ਕਿਸੇ ਹੋਰ ਪਾਰਟੀ ਨੂੰ ਚੱਲ ਜਾਵੇ ਜਿਸ ਤਰ੍ਹਾਂ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਕੋਈ ਜਿਹੜਾ ਕੋਈ ਜਿਹੜਾ ਸਿਆਣਾ ਬੰਦਾ ਇੱਦਾਂ ਦਾ ਕੋਈ ਲੈਕਚਰ ਦੇਵੇਗਾ। ਇਹ ਜੋ ਕੁਝ ਵੀ ਇਹਨੇ ਕਿਹਾ ਹੈ, ਇਹ ਵੀ ਲੱਗਦਾ, ਕਿਉਂਕਿ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਹੜਾ ਯਕੀਨ ਤਾਂ ਕਿਸੇ 'ਤੇ ਰਿਹਾ ਹੀ ਨਹੀਂ।
ਕਾਹਲੋਂ ਸਾਹਿਬ, ਜਿਹੜਾ ਤੁਹਾਡਾ ਅਸਤੀਫਾ ਆ, ਇਹ ਕਾਂਗਰਸ ਪਾਰਟੀ ਤੋਂ ਤੁਸੀਂ ਦੁਖੀ ਹੋ ਕੇ ਦਿੱਤਾ ਹੈ ਜਾਂ ਇੱਕ ਇਕੱਲੇ ਰਾਜਾ ਵੜਿੰਗ ਕਰਕੇ ਅਸਤੀਫਾ ਦੇ ਦਿੱਤਾ?
ਮੈਂ ਇਕੱਲੇ ਰਾਜਾ ਮੈਂ ਇਕੱਲੇ Raja Warring ਤੋਂ ਮੈਂ ਇਕੱਲੇ Raja Warring ਤੋਂ ਦੁਖੀ ਹੋ ਕੇ ਦਿੱਤਾ।
ਕਿਉਂਕਿ ਕਾਂਗਰਸ ਪੂਰੀ ਪਾਰਟੀ ਤੋਂ ਦੁਖੀ ਹੋਈ।
ਕਿਉਂਕਿ ਇਹੋ ਜਿਹਾ ਪ੍ਰਧਾਨ, ਅਸੀਂ ਨਹੀਂ ਇਹੋ ਜਿਹੇ ਪ੍ਰਧਾਨ ਦੇ ਥੱਲੇ ਕੰਮ ਕਰ ਸਕਦੇ। ਬਾਕੀ ਮੇਰੇ ਸਾਰਿਆਂ ਨਾਲ ਵਧੀਆ, ਬਾਕੀ ਕਿਸੇ ਨਾਲ ਕੋਈ ਗਲਤ, ਜੇ ਕੋਈ ਹੋਰ ਵੀ ਗਲਤ ਕਹੇਗਾ ਤੇ ਆਪਾਂ ਉਹਨੂੰ ਗਲਤ ਨੂੰ ਗਲਤ ਜ਼ਰੂਰ ਕਵਾਂਗੇ, ਭਾਵੇਂ ਜਿਹੜਾ ਮਰਜ਼ੀ ਹੋਵੇ।
ਇਹ ਕਾਹਲੋਂ ਸਾਹਿਬ, ਉੱਦਾਂ ਤੁਸੀਂ ਕਾਂਗਰਸ 'ਚ ਹੀ ਹੋ?
ਫਿਲਹਾਲ ਮੈਂ ਕਾਂਗਰਸ ਦੀ ਮੈਂਬਰਸ਼ਿਪ ਤੋਂ ਕੋਈ ਅਸਤੀਫਾ ਨਹੀਂ ਦਿੱਤਾ। ਮੈਂ ਸਿਰਫ ਮੈਂ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਕਿਉਂਕਿ ਮੈਂ ਇਹੋ ਜਿਹੇ ਬੰਦੇ ਦੇ ਪ੍ਰਧਾਨ ਦੇ ਥੱਲੇ ਮੈਂ ਨਹੀਂ ਕੰਮ ਕਰ ਸਕਦਾ ਘੱਟ ਤੋਂ ਘੱਟ।
ਜੀ, ਸਿਰਫ ਅਹੁਦੇ ਤੋਂ?
ਲੈਵਲ ਤੇ ਗੱਲ ਹੋਈ ਤੁਹਾਡੀ ਇਸ ਮੁੱਦੇ ਨੂੰ ਲੈ ਕੇ ਕਿਸੇ ਨਾਲ ਦਿੱਲੀ?
ਨੈਸ਼ਨਲ ਲੈਵਲ ਤੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਤੁਸੀਂ ਕਿਸੇ ਹੋਰ ਨਾਲ ਗੱਲ ਕੀਤੀ ਹੋਵੇ?
ਉਹ ਮੈਂ ਹੁਣ ਮਲਕਾ ਜਿਹੜਾ ਇਹ ਵੀ ਮੇਲ ਵੀ ਜਿਹੜੀ ਹੈ, ਮੈਂ ਜਿਹੜੇ ਪੰਜਾਬ ਜਿਹੜਾ ਇੰਡੀਆ ਦੇ ਪ੍ਰਧਾਨ ਜੀ ਜਿਹੜੇ ਹੈਗੇ ਆ, ਮੈਂ ਉਹਨਾਂ ਨੂੰ ਮੇਲ ਕੀਤੀ ਹੈ, ਉਹਨਾਂ ਨੂੰ ਮੇਲ ਕਰਤੀ ਹੈ। ਚੰਨੀ ਸਾਹਿਬ ਨੂੰ ਮੈਂ ਇਹਦੀ ਕਾਪੀ ਭੇਜ ਦਿੱਤੀ ਹੈ, ਇਸੇ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਬੇਰੀ ਸਾਹਿਬ, ਉਹਨਾਂ ਨੂੰ ਭੇਜ ਦਿੱਤੀ ਹੈ ਮੈਂ, ਕਿਉਂਕਿ ਅਸੀਂ ਜੇ ਗਲਤ ਨੂੰ ਗਲਤ ਨਹੀਂ ਕਹਿ ਸਕਦੇ ਤੇ ਫਿਰ ਅਸੀਂ ਇੱਕ ਐਡਵੋਕੇਟ ਹਾਂ। ਕਮ ਸੇ ਕਮ ਸਾਨੂੰ ਪੰਜਾਬ ਵਿੱਚ ਤੁਸੀਂ ਇਹ ਦੇਖ ਲਓ ਕਿ ਕੋਈ ਬੰਦਾ ਵੀ, ਕੋਈ ਕਾਂਗਰਸ ਦਾ ਕੋਈ ਵਿਅਕਤੀ ਕਿਹੜਾ ਸ਼ਰੇਆਮ ਉਹਦੇ ਖਿਲਾਫ ਨਹੀਂ ਬੋਲਿਆ।
ਕਾਹਲੋਂ ਸਾਹਿਬ, ਇਹ ਕਦੋਂ ਕੀਤੀ ਸੀ ਮੇਲ ਤੁਸੀਂ?
ਇਹ ਮੇਲ ਮੈਂ ਜਿਹੜੀ ਅੱਜ ਸਵੇਰੇ ਮੈਂ ਹੁਣ ਕਰਕੇ ਆਇਆ ਮੈਂ।
ਓਕੇ, ਉਸ ਤੋਂ ਬਾਅਦ ਤੁਸੀਂ ਡਾਇਰੈਕਟ ਆਏ?
ਮੈਂ ਸਿੱਧਾ ਇੱਥੇ ਆ ਗਿਆ। ਮੈਂ ਮੇਲ ਕਰਕੇ ਪਹਿਲਾਂ, ਫਿਰ ਮੈਂ ਸਿੱਧਾ ਇੱਥੇ ਆਇਆ। ਤੁਹਾਨੂੰ ਮੈਂ ਸਾਰੇ ਆਪਣਾ ਜਿਹੜੀ ਮੇਰੀ ਲੈਟਰ ਹੈਗੀ, ਜਿਹੜੀ ਅਪਾਇੰਟਮੈਂਟ ਲੈਟਰ ਜਿਹੜੀ ਆ, ਉਹ ਸਾਰੀ ਪ੍ਰੈਸ ਨੋਟ ਤੁਹਾਨੂੰ ਸਾਰੇ ਮੈਂ ਦੇ ਦਿੱਤੇ ਨੇ। ਨਾਲ ਜਿਹੜੀ ਆ ਉਹਦੀ ਜਿਹੜਾ ਰੈਜੀਗਨੇਸ਼ਨ, ਉਹ ਵੀ ਮੈਂ ਦੇ ਦਿੱਤਾ ਹੈ।
ਨਹੀਂ, ਪਾਰਟੀ ਨੇ ਤੁਹਾਡੇ ਨਾਲ ਕਿਸੇ ਨੇ ਤਾਰੁਫ਼ ਨਹੀਂ ਕੀਤਾ ਵੀ ਤੁਸੀਂ ਅਸਤੀਫਾ ਨਾ ਦਿਓ?
ਹਜੇ ਪਾਰਟੀ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਹਜੇ ਤੱਕ ਕਿ ਮੈਂ ਜਿਹੜਾ ਸਿੱਧਾ ਹੀ ਮੈਂ ਇੱਥੇ ਆ ਗਿਆ।
ਤੇ ਤੁਸੀਂ ਅਨੁਸ਼ਾਸਨ ਇਕਾਈ ਦੇ ਜਿਹੜੇ ਚੇਅਰਮੈਨ ਆ ਕਾਂਗਰਸ ਦੇ, ਉਹਨਾਂ ਨੂੰ ਵੀ ਕੰਪਲੇਂਟ ਭੇਜੀ?
ਜਿਹੜੇ ਉਹਨਾਂ ਨੂੰ ਮੈਂ ਭੇਜੀ, ਮੈਂ ਸਿੱਧਾ ਉਹਨਾਂ ਨੂੰ ਭੇਜੀ ਹੈ, ਕਿਉਂਕਿ ਜਿਹੜਾ ਪਾਰਟੀ ਨੂੰ ਹਜੇ ਤੱਕ ਪਤਾ ਹੀ ਨਹੀਂ ਕਿ ਮੈਂ ਜਿਹੜੀ ਆ ਪ੍ਰੈਸ ਕਾਨਫਰੰਸ ਕਰ ਰਿਹਾ ਮੈਂ।
ਨਹੀਂ ਕਾਹਲੋਂ ਸਾਹਿਬ, ਤੁਸੀਂ ਇੱਕ ਉਹ ਜ਼ਰੂਰ ਦੱਸੋ, ਪਾਰਟੀ ਦੇ ਵਿੱਚ ਇੰਨੇ ਵੱਡੇ ਲੀਡਰ ਨੇ, ਜਿਸ ਧਰਮ ਨੂੰ ਜਿਹੜਾ ਹੈਗਾ ਜਾਂ ਫਿਰ ਜਿਸ ਜ਼ਾਤ ਨੂੰ ਰਾਜਾ ਵੜਿੰਗ ਨੇ ਇਹ ਚੀਜ਼ਾਂ ਬੋਲੀਆਂ ਨੇ, ਉਸ ਚੀਜ਼ ਦੇ ਵੀ ਕਈ ਵੱਡੇ ਵੱਡੇ ਲੀਡਰ ਨੇ, ਉਹ ਕਿਉਂ ਨਹੀਂ ਇਸ ਦੇ ਉੱਪਰ ਟੇਕ ਆਫ ਬਿਆਨ ਕਿਉਂ ਨਹੀਂ ਦਿੰਦੇ ਪਏ ਨੇ? ਜਿਵੇਂ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਬਿਆਨ ਦਿੱਤਾ, ਉਸ ਤੋਂ ਲਹਿਦਾ ਉਹ ਕਿਉਂ ਨਹੀਂ ਬਿਆਨ ਦਿੰਦੇ? ਹਾਲਾਂਕਿ ਜਦੋਂ ਦੂਜੀ ਗੱਲ ਹੁੰਦੀ ਹੈ ਸਮਾਜ ਦੇ ਉੱਪਰ ਤੇ ਉਹ ਬਹੁਤ ਖੁੱਲ੍ਹ ਕੇ ਬੋਲਦੇ ਨੇ, ਤੇ ਹੁਣ ਕੀ ਲੱਗਦਾ ਕਿਉਂ ਉਹ ਨਹੀਂ ਬੋਲੇ?
ਮੈਂ ਉਹੀ ਗੱਲ ਕਰ ਰਿਹਾ ਜੀ, ਉਹ ਉਹਨਾਂ ਨੂੰ ਇਹ ਲੱਗਦਾ ਕਿ ਰਾਹੁਲ ਜੀ ਦੇ ਬੜਾ ਨੇੜੇ ਹੈ। ਠੀਕ ਹੈ ਜੀ, ਉਹਨਾਂ ਨੂੰ ਡਰ ਹੋਏਗਾ ਵੀ ਸਾਨੂੰ ਸ਼ਾਇਦ ਐਮਐਲਏ ਦੀ ਸੀਟ ਸਾਡੀ ਕੱਟੀ ਜਾਵੇ। ਮੈਂ ਉਹ ਜਿਹੜੀ ਤੁਹਾਡੀ ਗੱਲ ਜਿਹੜੀ ਆ, ਮੈਂ ਉਹ
ਪੰਜਾਬ ਦੇ ਲੀਡਰ ਦਿੱਲੀ ਕੋਲੋਂ ਡਰਦੇ ਨੇ?
ਡਰਦੇ ਹੀ, ਸਾਰੇ ਡਰਦੇ ਆ।
ਖੁੱਲ ਕੇ ਤੁਸੀਂ ਕਰਦੇ ਹੋ ਦਾਅਵਾ?
ਹਾਂ, ਹੁਣ ਮੈਂ ਇੱਕ ਇੱਕ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੋਲੋ।
ਮੈਂ ਜਿਹੜੀ ਗੱਲ ਕਰ ਰਿਹਾ ਵੀ ਇੱਥੇ ਆਪਣੇ ਜਿਹੜੇ ਇੱਥੇ ਜਿਹੜੇ ਆ, ਗੱਲ ਦੇਖੋ ਸਾਫ਼, ਜਿਹੜੀ ਪ੍ਰੈਸ ਕਾਨਫਰੰਸ ਦਾ ਮਤਲਬ ਹੁੰਦਾ ਵੀ ਜਿਹੜੀ ਗੱਲ ਕਰਨੀ ਸਾਫ਼ ਕਰੋ। ਇੱਥੇ ਦੇ ਜਿਹੜੇ ਆਪਣੇ ਲੋਕਲ ਐਮਐਲਏ ਵੀ ਹੈਗੇ, ਜਿਹੜੇ ਆਪਣੇ ਆਪ ਨੂੰ ਦਲਿਤ ਸਮਾਜ ਦੇ ਆਪਣੇ ਆਪ ਨੂੰ ਵੱਡਾ ਲੀਡਰ ਸਮਝਦੇ ਨੇ, ਉਹ ਕਿਉਂ ਨਹੀਂ ਬੋਲਦੇ ਪਏ? ਤੁਸੀਂ ਜਿਹੜਾ ਕੱਲ੍ਹ ਨੂੰ ਤੁਸੀਂ ਫਿਰ ਇੱਥੇ ਦਲਿਤ ਸਮਾਜ ਕੋਈ ਜਾਣਾ ਵੋਟਾਂ ਲੈਣ, ਤੁਸੀਂ ਤੁਹਾਨੂੰ ਜਿਹੜਾ ਗਲਤ ਨੂੰ ਗਲਤ ਤਾਂ ਕਹੋ ਤੁਸੀਂ।
ਪਰ ਵੜਿੰਗ ਸਾਹਿਬ ਇਹ ਵੀ ਕਹਿੰਦੇ ਨੇ ਨਾ ਕਿ ਮੇਰੀ ਕੋਈ ਏਦਾਂ ਦੀ ਮਨਸ਼ਾ ਨਹੀਂ, ਮੈਂ ਬਿਨਾਂ ਕਿਸੇ ਗਰਾਊਂਡ ਤੋਂ ਜਿਹੜਾ ਹੈ ਕਿ ਅਪੋਲੋਜੀ ਕਰਦਾ, ਮੇਰਾ ਕੋਈ ਉਹਦੇ ਨਾਲ ਕਿਸੇ ਨੂੰ ਦੁੱਖ ਦਿਖਾਉਣ ਦਾ ਜਾਂ ਕਿਸੇ ਦੇ ਬਾਰੇ ਇਦਾਂ ਕਹਿਣ ਦਾ ਕੋਈ ਮੇਰਾ ਮਕਸਦ ਨਹੀਂ ਸੀਗਾ। ਉਸ ਚੀਜ਼ ਨੂੰ ਤੁਸੀਂ ਸੈਟੀਸਫੈਕਟਰੀ ਨਹੀਂ ਸਮਝਦੇ?
ਦੇਖੋ ਜੀ, ਮੇਰੇ ਜੋ ਮੈਂ ਆਪਣੀ ਜਿਹੜੀ ਮੇਰੀ ਜਿਹੜੀ ਸਮਝ ਹੈ, ਜਿਹੜੀ ਜਿੰਨਾ ਕੁ ਮੈਂ ਸੋਚਿਆ ਹੈ, ਮਨਸ਼ਾ ਨਹੀਂ ਸੀ, ਉਹ ਜਾਣ ਬੁੱਝ ਕੇ ਕਿਹਾ ਭਾਜੀ ਉਹਨੇ।
ਜਾਣਬੁੱਝ ਕੇ ਰੀਜ਼ਨ
ਜਾਣ ਬੁੱਝ ਕੇ ਮੈਂ ਮੇਰੀ ਗੱਲ ਸੁਣੋ, ਮਨਸ਼ਾ ਭਾਜੀ ਮੇਰੀ ਗੱਲ ਸੁਣੋ, ਨਹੀਂ ਮਨਸ਼ਾ ਮੇਰੀ ਗੱਲ ਸੁਣੋ ਤੁਸੀਂ, ਮੈਂ ਜਿਹੜੀ ਗੱਲ ਕਰ ਰਿਹਾ ਵੀ ਦੇਖੋ ਹੁਣ ਸਿੱਧੀ ਜਿਹੀ ਗੱਲ ਮੈਂ ਕਰਨ ਲੱਗਾ ਵੀ ਭਗਵੰਤ ਮਾਨ ਜਦੋਂ ਸੀਐਮ ਬਣਿਆ ਸੀ, ਇਹ ਇੱਕ ਟਰਾਂਸਪੋਰਟ ਮੰਤਰੀ ਰਹੇ ਨੇ।
ਇਹ ਕਿਹੜੀਆਂ ਚੀਜ਼ਾਂ ਨੂੰ ਲੀਡ ਕਰਦੀ ਪਈ ਹੈ ਗੱਲ ਕਿ ਜਾਣਬੁੱਝ ਕੇ ਜਿਹੜਾ ਤੁਸੀਂ ਬਾਰ-ਬਾਰ ਯੂਜ਼ ਕਰ ਰਹੇ ਹੋ?
ਸਭ ਤੋਂ ਪਹਿਲਾਂ ਕੀ ਬਿਆਨ ਦਿੱਤਾ ਸੀ ਭਗਵੰਤ ਮਾਨ ਨੇ ਕਿ ਜਿਹੜੀਆਂ ਬੱਸਾਂ ਦੀਆਂ ਬਾਡੀਜ਼ ਜਿਹੜੀਆਂ ਉੱਥੋਂ ਰਾਜਸਥਾਨ 'ਚ ਕਿਉਂ ਬਣਵਾਈਆਂ ਗਈਆਂ? ਭਾਜੀ ਦੇਖੋ ਸਿੱਧੀ ਜਿਹੀ ਗੱਲ ਹੈਗੀ ਹੈ ਜੀ, ਇਹ ਸਭ ਤੋਂ ਪਹਿਲਾਂ ਇਹ ਰੌਲਾ ਪਿਆ ਸੀ ਨਾ ਵੀ ਉਹਨੇ ਕਿਹਾ ਸੀ ਕਿ ਸਾਰਾ ਕੁਝ ਮੇਰੇ ਕੋਲ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਉਹ ਜਿਹੜੇ ਉਸ ਕੰਮ ਦੀ ਕੰਪਨਸੇਸ਼ਨ ਦੇ ਬਦਲੇ ਆਮ ਪਾਰਟੀ ਨੂੰ ਫਾਇਦਾ ਦੇ ਰਿਹਾ, ਇਦਾਂ ਦੀ ਬਿਆਨਾਂ
ਇਹ ਬਿਲਕੁਲ ਬਿਲਕੁਲ ਫਾਇਦਾ ਦੇ ਰਿਹਾ ਜੀ।
ਬਲਕਿ ਸੋਚੀ ਸਮਝੀ ਸਾਜ਼ਿਸ਼ ਦਾ ਜਿਹੜਾ ਬਿਆਨ ਦਿੱਤਾ ਗਿਆ,
ਦੇਖੋ ਭਾਜੀ ਮੇਰੀ ਗੱਲ ਸੁਣੋ, ਦੇਖੋ ਇਹਦੇ ਵਿੱਚ ਜਿਹੜਾ ਵੀ ਪੜ੍ਹਿਆ ਲਿਖਿਆ, ਮੈਂ ਜਿਹੜੀ ਕਰ ਰਿਹਾ, ਜਿਹੜਾ ਵੀ ਪੜ੍ਹਿਆ ਲਿਖਿਆ ਬੰਦਾ ਕੋਈ ਵੀ ਹੈ, ਦੇਖੋ ਮੈਂ ਵੀ ਕਮ ਸੇ ਕਮ ਮੈਂ ਵੀ ਭਾਵੇਂ
ਬੜਾ ਵੱਡਾ ਬਿਆਨ ਹੈ। ਨਹੀਂ, ਪੜ੍ਹਿਆ ਲਿਖਿਆ ਛੱਡ ਦਿਓ ਤੁਸੀਂ, ਇਸ ਵੇਲੇ ਇਹ ਦੱਸੋ ਕਿ ਇਹ ਸਿੱਧਾ ਸਿੱਧਾ ਸੱਤਾਧਾਰੀ ਪਾਰਟੀ ਨੂੰ ਜਿਹੜਾ ਹੈ ਕਿ ਫਾਇਦਾ ਪਹੁੰਚਾਉਣ ਵਾਸਤੇ
ਨਹੀਂ, ਤੁਸੀਂ ਸਿੱਧਾ
ਦੇਖੋ ਜੀ, ਜੇ ਸੱਤਾਧਾਰੀ ਉੱਥੋਂ ਜਿੱਤਦੀ ਹੈ ਤੇ ਇਹਦੇ ਬਿਆਨਾਂ ਦਾ ਜਿਹੜਾ ਬੜਾ ਅਸਰ ਪੈਣਾ, ਸਿੱਧਾ ਸਿੱਧਾ ਉਹਨੂੰ ਫਾਇਦਾ ਹੋਣਾ।
ਦਿੱਤਾ ਗਿਆ। ਹਾਂ, Raja Warring ਦੀ ਯਾਨੀ ਕਿ ਪੂਰੀ ਸਪੋਰਟ ਹੋਏਗੀ ਉਹਦੇ 'ਚ ਇਹ ਬਿਆਨਾਂ ਤੋਂ ਬਾਅਦ।
ਮੈਨੂੰ ਤਾਂ ਇਹ ਲੱਗਦਾ, ਮੇਰੇ ਹਿਸਾਬ ਨਾਲ ਤਾਂ ਇਹ ਲੱਗਦਾ, ਮੈਂ ਘੱਟ ਤੋਂ ਘੱਟ ਜਿਹਦੇ ਨਾਲ ਵੀ ਮੈਂ ਗੱਲ ਕੀਤੀ ਹੈ, ਹਰ ਬੰਦੇ ਨੇ ਕਿਹਾ ਕਿ ਇਹ ਰਲ ਕੇ ਕੀਤਾ ਇਹਨਾਂ ਨੇ।
ਤੇ ਤੁਸੀਂ ਜਲੰਧਰ ਤੋਂ ਆਓ ਤੇ ਜਲੰਧਰ ਦੇ ਵਿੱਚ ਜਿਹੜੀ ਕਾਂਗਰਸ ਦੀ ਡਿਸਪਲਿਨ ਕਮੇਟੀ ਦੇ ਜਿਹੜੇ ਉਹ ਹੈੱਡ ਨੇ ਆਪਣੇ ਅਵਤਾਰ ਹੈਨਰੀ ਜੀ ਨੇ, ਇਹ ਉਹਨਾਂ ਨਾਲ ਤੁਹਾਡੀ ਕੋਈ ਗੱਲ ਹੋਈ?
ਮੇਰੀ ਕਿਸੇ ਨਾਲ ਕੋਈ ਗੱਲ ਨਹੀਂ, ਸਿੱਧਾ ਮੈਂ ਆਪਣਾ ਅਸਤੀਫਾ ਦੇ ਰਿਹਾ। ਮੈਂ ਆਪਣੀ ਗੱਲ ਜਿਹੜੀ ਸਿੱਧੀ ਪ੍ਰੈਸ 'ਚ ਰੱਖੀ ਹੈ, ਨਾ ਮੈਂ ਕਿਸੇ ਨੂੰ ਹਜੇ ਪਤਾ ਮੈਂ ਕੋਈ ਅਸਤੀਫਾ ਦੇ ਰਿਹਾ ਜਾਂ ਨਹੀਂ, ਮੈਂ ਕੀ ਕਰਨ ਲੱਗਾ। ਮੇਰੀ ਹੋਰ ਕਿਸੇ ਨਾਲ ਗੱਲ ਨਹੀਂ ਹੋਈ। ਅਵਤਾਰ ਹੈਨਰੀ ਜੀ ਵੀ ਸੁਲਝੇ ਇਨਸਾਨ ਨੇ। ਉਹਨਾਂ ਦੇਖੋ ਇਹ ਜਿਹੜਾ ਸਮਝਦਾ ਜਿਹੜਾ ਹੈਗਾ
ਨਹੀਂ, ਕਿਉਂਕਿ ਅਵਤਾਰ ਹੈਨਰੀ ਹੁਣੀ ਪਿਛਲੇ ਦਿਨੀ ਜਿਹੜੇ ਪਾਰਟੀ ਇੱਕ ਤਰ੍ਹਾਂ ਵਿਰੋਧੀ ਗਤੀਵਿਧੀਆਂ ਲਈ ਉਹਨਾਂ ਨੇ ਕਈ ਬੰਦੇ ਪਾਰਟੀ ਚੋਂ ਕੱਢੇ ਨੇ।
ਆ ਪਾਰਟੀ ਚੋਂ ਕੱਢੇ।
ਤੇ
ਇਹਦੇ ਦੇਖੋ ਇਹਦੇ ਵਿੱਚ ਹੁਣ ਇਹ ਆ ਕਿ ਇਹਦੇ ਵਿੱਚ ਤਾਂ ਜਿਹੜੀ ਆ ਦਿੱਲੀ ਜਿਹੜੀ ਆ ਹਾਈ ਕਮਾਂਡ ਜਿਹੜੀ ਆ, ਉਹਨੂੰ ਵੇਖਣਾ ਚਾਹੀਦਾ ਵੀ ਆ ਜਿਹੜਾ ਬੰਦਾ ਕਿੰਨਾ ਕੁ ਨੁਕਸਾਨ ਤੁਹਾਡਾ ਕਰ ਗਿਆ ਹੈ।
ਗੁਰਜੀਤ ਸਿੰਘ ਜੀ, ਇੱਕ ਗੱਲ ਹੋਰ ਦੱਸੋ ਕਿ ਚਰਨਜੀਤ ਚੰਨੀ ਦੀ ਗੱਲ ਹੋਈ ਕਿ ਦਲਿਤ ਲੀਡਰ ਆ ਜੇਕਰ ਤੇ ਅਸੀਂ ਕੋਆਰਡੀਨੇਟਰ ਸੁਖਵਿੰਦਰ ਸਿੰਘ ਕੋਟਲੀ ਆ ਤੁਹਾਡੀ ਉਹਨਾਂ ਦੇ ਨਾਲ, ਕਿਉਂਕਿ ਦਲਿਤਾਂ ਦੇ ਮਸੀਹਾ ਕਹਾਂਦੇ ਆਪਣੇ ਆਪ ਨੂੰ, ਦਲਿਤਾਂ ਦੀ ਆਵਾਜ਼ ਚੱਕਦੇ ਕਹਿੰਦੇ ਬੜੇ ਵੱਡੇ ਪੱਧਰ ਤੇ, ਇਸ ਮਾਮਲੇ ਨੂੰ ਲੈ ਕੇ ਕਦੇ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਆ ਕਿ?
ਮੇਰੀ ਕਿਸੇ ਨਾਲ, ਮੈਂ ਉਹੀ ਦੱਸਦਾ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਮੈਂ ਸਿੱਧਾ ਆਪਣਾ ਜਿਹੜਾ ਅਸਤੀਫਾ, ਕਿਉਂਕਿ ਜੇ ਗੱਲ ਹੁੰਦੀ ਕੱਲ੍ਹ ਨੂੰ ਮੇਰੇ 'ਤੇ ਪ੍ਰੈਸ਼ਰਾਈਜ਼ ਕਰਨਾ ਸੀ ਵੀ ਆਹ ਕੀ ਕਰਨ ਲੱਗਾ, ਆਹ ਕੀ ਕਰਨ ਲੱਗਾ। ਮੈਂ ਜਿਹੜੀ ਗੱਲ ਜਿਹੜੀ ਆ, ਜਿਹੜੀ ਇਹ ਗੱਲ ਜਿਹੜੀ ਮੈਂ ਰੱਖਦਾ ਪਿਆ, ਮੈਂ ਸਿੱਧਾ ਸਿੱਧਾ ਹੀ ਤੁਹਾਡੇ ਕੋਲ ਆਇਆ, ਸਿੱਧਾ ਪ੍ਰੈਸ ਵਿੱਚ ਆਇਆ। ਇਹ ਕਿਸੇ ਨੂੰ ਨਹੀਂ ਸੀ ਪਤਾ, ਸਿਰਫ ਮੈਂ ਇੰਨਾ ਹੀ ਪ੍ਰੈਸ ਜਿਹੜੀ ਤੁਹਾਨੂੰ ਜਿਹੜੀ ਸੂਚਨਾ ਵੀ ਦਿੱਤੀ ਗਈ, ਉਹਦੇ ਵਿੱਚ ਵੀ ਇਹੀ ਦਿੱਤਾ ਕਿ ਤਰਨਤਾਰਨ ਬਾਈ ਇਲੈਕਸ਼ਨ ਅਤੇ Amarinder Singh Raja Warring ਬਾਰੇ। ਇਹ ਅਸਤੀਫੇ ਬਾਰੇ ਵੀ ਮੈਂ ਕੋਈ ਗੱਲ ਨਹੀਂ ਸੀ, ਨਾ ਮੈਂ ਕਿਸੇ ਨੂੰ ਦੱਸਿਆ ਕਿ ਮੈਂ ਅਸਤੀਫਾ ਦੇ ਰਿਹਾ। ਕਮ ਸੇ ਕਮ ਜਦ ਤੱਕ ਦੇਖੋ ਜੀ ਅਸੀਂ ਇਹਦੇ ਖਿਲਾਫ ਮੈਂ ਜਿਹੜੀ ਗੱਲ ਕਰਨ ਲੱਗਾ, ਅਸੀਂ ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਅਸੀਂ ਜਾਂਦੇ ਰਹੇ। ਅਸੀਂ ਜੇ ਜਿਹੜਾ ਗਲਤ ਹੈ, ਜੇ ਪ੍ਰਧਾਨ ਮੰਤਰੀ ਗਲਤ ਸੀ ਤੇ ਪ੍ਰਧਾਨ ਮੰਤਰੀ ਨੂੰ ਵੀ ਗਲਤ ਕਿਹਾ, ਅਤੇ ਜੇ ਕੋਈ ਮੁੱਖ ਮੰਤਰੀ ਗਲਤ ਆ ਤੇ ਮੁੱਖ ਮੰਤਰੀ ਨੂੰ ਵੀ ਗਲਤ ਕਵਾਂਗੇ, ਜਿਹੜਾ ਮਰਜ਼ੀ ਹੋਵੇ। ਇਸ ਕਰਕੇ ਜੇ ਗਲਤ, ਜਿਹੜਾ ਗਲਤ ਹੋਏਗਾ, ਗਲਤ ਨੂੰ ਅਸੀਂ ਗਲਤ ਕਵਾਂਗੇ ਅਤੇ ਕਹਿੰਦੇ ਰਵਾਂਗੇ। ਅਤੇ ਇਹਦੇ ਖਿਲਾਫ ਜਿਹੜਾ ਇਹਨੇ ਜੋ ਕੁਝ ਵੀ ਕੀਤਾ ਹੈ, ਇਹਦੇ ਖਿਲਾਫ ਅਸੀਂ ਵੱਡਾ ਸੰਘਰਸ਼ ਵੀ ਜਿਹੜਾ ਹੈ, ਕਿਉਂਕਿ ਇਹਦੇ ਕਾਂਗਰਸ ਵੱਲੋਂ ਤਾਂ ਆਪਾਂ ਨਾਲ ਲੱਗ ਕੇ ਤਾਂ ਕਰ ਨਹੀਂ ਸਕਦੇ, ਅਸੀਂ ਆਪਣੇ ਕਿਸਾਨਾਂ ਵੱਲੋਂ ਇਕੱਠੇ ਹੋ ਕੇ ਸਾਰੇ ਜਾਂ ਵਾਲਮੀਕ ਸਮਾਜ ਨਾਲ ਇਕੱਠੇ ਹੋ ਕੇ ਸਾਰਾ ਅਸੀਂ ਮਜ਼੍ਹਬੀ ਸਿੰਘਾਂ ਨਾਲ ਇਕੱਠੇ ਹੋ ਕੇ ਇਹਦੇ ਖਿਲਾਫ ਇਹਨੂੰ ਦੱਸਾਂਗੇ ਵੀ ਤੂੰ ਬੋਲਣ ਲੱਗਿਆ ਥੋੜ੍ਹਾ ਜਿਹਾ ਲਿਆਕਤ ਰੱਖ ਆਪਣੀ। ਤੂੰ ਸਰਦਾਰ ਮਨਮੋਹਨ ਸਿੰਘ ਹੁਣਾਂ ਨੂੰ ਵੀ ਕਿੱਦਾਂ ਮਨਮੋਹਨ ਸਿੰਘ ਕਰਕੇ ਬੋਲਦਾ ਪਿਆ। ਇਹਦੇ 'ਤੇ ਜੀਤ ਹੈ ਹੀ ਨਹੀਂ, ਇਹਦੇ ਵਿੱਚ ਇੰਨੀ ਕੁ ਮੈਂ ਭਰੀ ਆ। ਇਹੋ ਜਿਹਾ ਮੇਰੇ ਹਿਸਾਬ ਨਾਲ ਤਾਂ ਇਹਨੂੰ ਪ੍ਰਧਾਨ ਬਣਾਇਆ ਕਿਉਂ ਆ? ਇਹਨੂੰ ਪ੍ਰਧਾਨਗੀ ਦੇ ਕਾਬਲ ਨਹੀਂ ਗਾ। ਇਹਨੂੰ ਤਾਂ ਮੈਂ ਕਹਿੰਦਾ ਇਹ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ, ਜੋ ਜਿਸ ਤਰ੍ਹਾਂ ਇਹਨੇ ਜਿਹੜਾ ਨੁਕਸਾਨ ਜਿਹੜਾ ਇਹਨੇ ਕੀਤਾ।
ਅੱਛਾ ਕਾਹਲੋਂ ਸਾਹਿਬ, ਤੁਹਾਡੇ ਨਾਲ ਆ ਵੀ ਸਾਥੀ ਜਿਹੜੇ ਆਏ ਨੇ,
ਅੱਛਾ ਕਾਹਲੋਂ ਸਾਹਿਬ, ਕਾਹਲੋਂ ਸਾਹਿਬ,
ਹਾਂਜੀ,
ਜਿਹੜੇ ਕਿ ਇਸ ਤੋਂ ਸਮਾਜ ਤੋਂ ਦੱਸੇ ਨੇ, ਇਹਨਾਂ ਦਾ ਕੀ ਟੇਕ ਆ? ਤੁਸੀਂ ਵੀ ਜ਼ਰਾ ਦੱਸੋ ਵੀ ਜੀ ਸਮਾਜ ਵਿੱਚ ਇਸ ਬਿਆਨ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਸਮਾਜ ਲੈ ਰਿਹਾ, ਤੇ ਖਾਸ ਤੌਰ ਤੇ ਜਿਹੜੇ ਇੱਥੋਂ ਦੇ ਐਮਪੀ ਨੇ ਉਹ ਵੀ ਉਸ ਸਮਾਜ ਤੋਂ ਨੇ, ਉਹ ਵੀ ਨਹੀਂ ਇਸ ਚੀਜ਼ ਤੇ ਬੋਲਦੇ ਪਏ, ਇਹਨੂੰ ਤੁਸੀਂ ਕਿਵੇਂ ਲੈਂਦੇ ਪਏ ਸਾਰੀਆਂ ਚੀਜ਼ਾਂ ਨੂੰ?
ਤੁਸੀਂ ਇਹ ਜੋ ਕੁਝ ਵੀ ਹੋਇਆ ਜਿਹੜਾ ਉਹਦੇ ਬਾਰੇ ਤੁਸੀਂ ਆਪਣਾ ਰਾਏ ਦੱਸੋ ਵੀ ਜੋ ਕੁਝ ਵੀ ਇਹ ਬੋਲਿਆ, ਸਰਦਾਰ ਬੂਟਾ ਸਿੰਘ ਬਾਰੇ ਬੋਲਿਆ, ਵੀ ਤੁਹਾਡੇ ਸਮਾਜ ਵਿੱਚ ਕਿਸ ਕਿਸ ਕੀ ਜਾ ਰਹੀ ਹੈ, ਮੈਸੇਜ ਕੀ ਜਾ ਰਿਹਾ?
ਸਮਾਜ ਕਿਵੇਂ ਸੋਚਦਾ ਪਿਆ ਸਾਰੀਆਂ ਚੀਜ਼ਾਂ ਨੂੰ?
ਆ ਮਾਈਕ ਅੱਗੋਂ ਜੀ।
ਅਸਰ ਇਹ ਹੈ ਜੀ, ਅਸਰ ਜਾ ਰਿਹਾ।
ਇਹਦੇ ਅੱਗੇ
ਮਾਈਕ ਲੈ ਲਓ ਜੀ, ਮਾਈਕ ਲੈ ਲਓ।
ਆਪਣਾ ਨਾਮ ਦੱਸ ਦਿਓ ਜੀ।
ਨਾਂ ਦੱਸ ਦਿਓ ਆਪਣਾ ਪਹਿਲਾਂ।
ਮੇਰਾ ਨਾਮ ਰੂਪ ਚੰਦ ਹੈ ਜੀ। ਜੇ ਕਿਸੇ ਸਮਾਜ ਨੂੰ ਕਹਿਣਾ ਹੋਵੇ ਗਲਤ ਤੇ ਅਸਰ ਤਾਂ ਹੈ ਹੀ ਹੈ। ਇਹਦੇ ਵਿੱਚ ਸਾਰੀ ਰਿਸ਼ਤੇਦਾਰੀ 'ਚ ਮਤਲਬ ਅਸਰ ਹੈ, ਮੇਰੇ ਤੇ ਇਕੱਲੇ ਤੇ ਨਹੀਂ।
ਕਾਹਲੋਂ ਸਾਹਿਬ, ਕਾਹਲੋਂ ਸਾਹਿਬ ਇੱਕ ਚੀਜ਼ ਦੱਸੋ, ਕਾਹਲੋਂ ਸਾਹਿਬ ਇੱਕ ਚੀਜ਼ ਦੱਸੋ, Raja Warring ਦਾ ਬਾਰ-ਬਾਰ ਇਹੋ ਜਿਹਾ ਬਿਆਨ ਦੇਣਾ ਕੋਈ ਨੈਰੇਟਿਵ ਸੈੱਟ ਕੀਤਾ ਗਿਆ ਹੈਗਾ ਜਾਂ ਉਹ ਦਿਖਾਉਣਾ ਚਾਹੁੰਦੇ ਨੇ ਕਿ ਮੈਂ ਬਹੁਤ ਵੱਡਾ ਲੀਡਰ ਹਾਂ, ਮੈਂ ਕਾਂਗਰਸ ਪਾਰਟੀ 'ਚ ਰਹਿ ਕੇ, ਪ੍ਰਧਾਨਗੀ 'ਚ ਰਹਿ ਕੇ ਮੇਰੇ ਤੇ ਇੰਨੀ FIR ਦਰਜ ਹੋਈ ਹੈ? ਕੀ ਕੁਝ ਤੁਹਾਨੂੰ ਲੱਗਦਾ ਹੈਗਾ ਟੋਟਲ?
ਦੇਖੋ ਜੀ, Raja Warring ਨੇ ਜਿਹੜਾ ਬਿਆਨ ਦਿੱਤਾ, FIR ਤੇ ਜਿਹੜੀ ਆ ਸਾਈਬਰ ਸੈੱਲ ਕਪੂਰਥਲਾ ਵਿੱਚ ਦਰਜ ਹੋ ਗਈ ਹੈ, ਸਰਦਾਰ ਬੂਟਾ ਸਿੰਘ ਉਹਨਾਂ ਦੇ ਬੇਟੇ ਨੇ ਜਿਹੜੀ ਦਰਜ ਕਰਾਈ ਹੈ।
ਹੂੰ ਹੂੰ
ਤੇ ਤੁਸੀਂ ਇੱਕ ਹੋਰ ਦੇਖੋ, ਤੁਸੀਂ ਜਦੋਂ ਐਸਸੀ ਕਮਿਸ਼ਨ ਨੇ
ਨਹੀਂ, ਜਿਹੜੀ ਇੱਕ ਹੁਣ ਹੋਰ ਵੀਡੀਓ ਆਈ ਹੈ ਸਰਦਾਰ ਬੱਚਿਆਂ ਦੇ ਬੱਚੇ ਦੇ, ਹਾਂ, ਬਾਅਦ ਚੋਂ ਵਰਡ ਵੀ ਬੋਲਦੇ ਨੇ, ਇਹ ਕੀ ਲੱਗ ਰਿਹਾ, ਕੋਈ ਨੈਰੇਟਿਵ ਸੈੱਟ ਕਰ ਰਹੇ ਨੇ ਉਹ?
ਸਰਦਾਰ ਬੱਚਿਆਂ ਦੇ ਨਾਲ ਜਿਹੜਾ ਜੂੜੇ ਤੇ ਹੱਥ ਰੱਖ ਕੇ ਜਿਹੜਾ ਕਰ ਰਿਹਾ, ਹਾਂ, ਮੈਨੂੰ ਤਾਂ ਲੱਗਦਾ ਵੀ ਇਹ ਕਿਸ ਪਾਸੇ ਚੱਲ ਰਿਹਾ। ਇਹ ਤਾਂ ਮੈਨੂੰ ਲੱਗ ਰਿਹਾ ਵੀ ਇਹ ਕਾਂਗਰਸ ਨੂੰ ਇੰਨਾ ਕੁ ਨੁਕਸਾਨ ਮਤਲਬ ਪਹੁੰਚਾ ਰਿਹਾ ਹੈ। ਰੋਜ਼ ਕੋਈ ਨਾ ਕੋਈ ਜਿਹੜਾ ਇਹੋ ਜਿਹੀ ਗੱਲ ਕਰਦਾ। ਤੁਸੀਂ ਦੇਖ ਲਓ ਵੀ ਕਈ ਜਿਹੜੀ ਹੈ, ਇੱਕ ਮੈਂ ਉਹ ਵੀ ਮੈਂ ਸੁਣ ਕਿਤੇ ਮੈਂ ਪੜ੍ਹ ਰਿਹਾ ਸੀ ਵੀ ਉਸੇ ਜਿਹੜਾ ਕਾਂਗਰਸ ਦਾ ਜਿਹੜਾ ਕੈਂਡੀਡੇਟ ਖੜ੍ਹਾ ਸੀ, ਉੱਥੇ ਲੋਕਾਂ ਦਾ ਸੰਬੋਧਨ ਕਰਕੇ ਕਹਿ ਰਿਹਾ ਵੀ ਪਿੰਡ ਦਾ ਤੇ ਕੁੱਤਾ ਵੀ ਜੇ ਆ ਜਾਵੇ ਤਾਂ ਅਸੀਂ ਉਹਨੂੰ ਵੀ ਪੁੱਛ ਲਈਦਾ, ਤੇ ਇਹ ਤਾਂ ਤੁਹਾਡਾ ਆਪਣਾ ਬੰਦਾ। ਮੈਨੂੰ ਲੱਗਦਾ ਨਹੀਂ ਕਿ ਇਹ ਜਿਹੜਾ ਸਿੱਧਾ ਜਿਹੜਾ ਨਾ ਇਹ ਕਾਂਗਰਸ ਨੂੰ ਨੁਕਸਾਨ ਪਹੁੰਚਾ ਰਿਹਾ।
ਕਿਉਂਕਿ ਪਿਛਲੇ ਦਿਨੇ ਸੋਰਸਿਸ ਦੇ ਮੁਤਾਬਿਕ ਸਾਨੂੰ ਜੋ ਪਤਾ ਲੱਗਾ ਹੈ ਕਿ ਬਘੇਲ ਹੈ, Raja Warring ਹੈ, ਚੰਨੀ ਹੈ, ਹਾਈ ਕਮਾਂਡ ਨੇ ਇਹਨਾਂ ਨੂੰ ਝਾੜ ਵੀ ਲਗਾਈ ਸੀ ਬਾਈ ਇਲੈਕਸ਼ਨ ਨੂੰ ਲੈ ਕੇ, ਕਹਿੰਦੇ ਕਿ ਲੁਧਿਆਣੇ ਦੇ ਵਿੱਚ ਤਾਂ ਚਲੋ ਆਸ਼ੂ ਨੇ ਜੀ ਸੱਦਿਆ ਸੀਗਾ, ਇੱਥੇ ਤਾਂ ਤੁਹਾਨੂੰ ਕੋਈ ਰੋਕ ਨਹੀਂ ਰਿਹਾ, ਇੱਥੇ ਇਕੱਠੇ ਕਿਉਂ ਨਹੀਂ ਹੁਣ ਨਜ਼ਰ ਆ ਰਹੇ ਹੋ? ਕਿਤੇ ਉਸ ਦਾ ਗੁੱਸਾ ਤਾਂ ਨਹੀਂ ਕੱਢ ਰਹੇ?
ਦੇਖੋ, ਨਹੀਂ, ਉਹ ਸ਼ਾਇਦ ਉਹਦਾ ਗੁੱਸਾ ਹੀ ਕੱਢ ਰਿਹਾ। ਦੇਖੋ, ਇੱਕ ਗੱਲ ਤੇ ਜਿਹੜੀ ਇਹ ਆ ਕਿ ਇਸ ਵੇਲੇ ਜਿਹੜਾ ਸਾਰੇ ਆਪਣੇ ਆਪ ਨੂੰ ਕਹਿੰਦੇ ਜੀ ਮੈਂ ਵੀ ਮੁੱਖ ਮੰਤਰੀ, ਮੈਂ ਵੀ ਮੁੱਖ ਮੰਤਰੀ, ਮੈਂ ਵੀ ਮੁੱਖ ਮੰਤਰੀ। ਇਕੱਠੇ ਹੋ ਕੇ ਨਹੀਂ ਚੱਲਦੇ ਪਏ ਕੋਈ ਵੀ। ਇਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ। ਸਾਰੇ ਆਪਣੇ ਆਪ ਨੂੰ ਇਸ ਵੇਲੇ ਨਾ ਸਾਰੇ ਕਹਿੰਦੇ ਜੀ ਮੈਂ ਮੁੱਖ ਮੰਤਰੀ ਬਣ ਜਾਣਾ, ਮੈਂ ਬਣ ਜਾਣਾ। ਵੀ ਜਿਹੜਾ ਕੰਮ ਕਰਨ ਵਾਲਾ ਜਾਂ ਜਿੰਨਾ ਕੁ ਨੁਕਸਾਨ ਤੁਸੀਂ ਪਹੁੰਚਾ ਰਹੇ ਹੋ, ਮੈਨੂੰ ਲੱਗਦਾ ਨਹੀਂ ਵੀ ਇੱਕ ਸਿੱਧਾ ਸਿੱਧਾ ਨੁਕਸਾਨ ਜਿਹੜਾ ਦਲਿਤ ਸਮਾਜ ਨੂੰ ਤੁਸੀਂ ਨਾਰਾਜ਼ ਕਰ ਰਹੇ ਹੋ, ਇਹ ਸਿੱਧਾ ਸਿੱਧਾ ਨੁਕਸਾਨ ਜਿਹੜਾ ਹੈ, ਇਹਨੂੰ ਕਿੱਦਾਂ ਇਹਨਾਂ ਨੇ ਹੁਣ ਇਹਨੂੰ ਜਿਹੜਾ ਡੈਮੇਜ ਜਿਹੜਾ ਕਰ ਦਿੱਤਾ, ਇਹਨੂੰ ਕੰਟਰੋਲ ਕਿੱਦਾਂ ਕਰਨਾ, ਇਹ ਤਾਂ ਹੁਣ ਹਾਈ ਕਮਾਂਡ ਦੇਖੇਗੀ।